ਪ੍ਰਿੰਸੀਪਲ ਸਤਵੀਰ ਸਿੰਘ ਸਿੱਖ ਧਰਮ ਦੇ ਮਹਾਨ ਵਿਦਵਾਨ, ਉਹਨਾਂ ਨੂੰ ਕਿਸੇ ਬੰਦੇ ਨੇ ਪੁੱਛਣਾ ਕੀਤਾ, ਪ੍ਰਿੰਸੀਪਲ ਸਾਹਿਬ, ਦੁਨੀਆ ਦੇ ਵਿੱਚ ਗ੍ਰੰਥ ਬੜੇ ਨੇ, ਪਰ ਜਿਤਨਾ ਸਤਕਾਰ ਧੰਨ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ, ਉਤਨਾ ਸਤਕਾਰ ਕਿਸੇ ਵੀ ਗ੍ਰੰਥ ਦਾ ਨਹੀਂ ਹੁੰਦਾ, ਕਾਰਨ ਕੀ ਹੈ? ਹੁਣ ਗੱਲ ਬਿਲਕੁਲ ਪ੍ਰਤੱਖ ਆਪਾਂ ਵੇਖਦੇ ਹਾਂ, ਜਿਹੜੀ ਬਾਈਬਲ ਹੈ, ਈਸਾਈ ਭਰਾ ਉਹਨੂੰ ਹੱਥ ਵਿੱਚ ਫੜ ਸਕਦਾ ਹੈ, ਉਹਨੂੰ ਕੱਛ ਵਿੱਚ ਮਾਰ ਸਕਦਾ ਹੈ। ਜਿਹੜੀ ਕੁਰਾਨ ਹੈ, ਮੁਸਲਮਾਨ ਵੀਰ ਉਹਨੂੰ ਹੱਥਾਂ ਵਿੱਚ ਫੜ ਸਕਦਾ, ਝੋਲੇ ਵਿੱਚ, ਬੈਗ ਵਿੱਚ ਪਾ ਸਕਦਾ ਹੈ। ਜੋ ਰਮਾਇਣ ਹੈ, ਗੀਤਾ ਹੈ, ਹਿੰਦੂ ਭਰਾ ਉਹਨੂੰ ਇੱਕ ਹੱਥ ਨਾਲ ਫੜ ਸਕਦਾ। ਹੁਣ ਵੇਖੋ, ਉਹਨਾਂ ਦੇ ਧਾਰਮਿਕ ਗ੍ਰੰਥ ਨੇ ਕੁਰਾਨ, ਬਾਈਬਲ, ਰਮਾਇਣ, ਗੀਤਾ, ਉਹਨਾਂ ਨੂੰ ਉਹ ਜਿਹੜੇ ਬੰਦੇ ਨੇ ਇਸ ਤਰੀਕੇ ਨਾਲ ਫੜ ਸਕਦੇ ਨੇ, ਪਰ ਸਿੱਖ ਨੂੰ ਕੋਈ ਹਦਾਇਤ ਨਹੀਂ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਸ ਤਰੀਕੇ ਨਾਲ ਫੜੇ। ਹੁਣ ਸਵਾਲ ਬੜਾ ਵਧੀਆ ਕੀਤਾ ਪ੍ਰਿੰਸੀਪਲ ਸਾਹਿਬ, ਦੁਨੀਆ ਦੇ ਵਿੱਚ ਬਾਕੀ ਵੀ ਬੜੇ ਗ੍ਰੰਥ ਨੇ, ਪਰ ਜਿੰਨਾ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਹੈ ਬਾਕੀ ਗ੍ਰੰਥਾਂ ਦਾ ਕਿਉਂ ਨਹੀਂ? ਤੇ ਪ੍ਰਿੰਸੀਪਲ ਸਤਵੀਰ ਸਿੰਘ ਹੋਰਾਂ ਨੇ ਬੜੀ ਸੋਹਣੀ ਗੱਲ ਆਖੀ, ਕਹਿਣਗੇ ਸੱਜਣਾ, ਜੇਕਰ ਵਿਸਥਾਰ ਦੇ ਨਾਲ ਸਮਝਾਇਆ ਹੋ ਸਕਦਾ ਵਕਤ ਬੜਾ ਲੱਗ ਜੇ, ਸਮਾਂ ਬੜਾ ਲੱਗ ਜੇ, ਤੈਨੂੰ ਮੈਂ ਦੋ ਹੀ ਲਾਈਨਾਂ ਵਿੱਚ ਸਮਝਾਣਾ ਵਾਂ। ਦੁਨੀਆ ਦੇ ਬਾਕੀ ਗ੍ਰੰਥ ਰੱਬ ਦੀਆਂ ਗੱਲਾਂ ਕਰਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਰੱਬ ਨਾਲ ਗੱਲਾਂ ਕਰਦਾ ਹੈ। ਦੁਨੀਆ ਦੇ ਬਾਕੀ ਗ੍ਰੰਥ ਰੱਬ ਦੀਆਂ ਗੱਲਾਂ ਕਰਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਰੱਬ ਨਾਲ ਗੱਲਾਂ ਕਰਦਾ ਹੈ। ਹੁਣ ਗੱਲਾਂ ਕਿਵੇਂ ਹੋਈਆਂ? ਪੜ੍ਹੋ ਬਾਣੀ, ਤੂੰ ਕੁੰਦਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਨਾ। ਰੱਬ ਦੇ ਨਾਲ ਸਿੱਧੀ ਗੱਲ ਹੈ, ਰੱਬ ਦੇ ਨਾਲ ਗੱਲ ਹੋ ਰਹੀ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਈ ਰਹੈ, ਸਭ ਜਗ ਤੇਰਾ ਹੋਏ। ਰੱਬ ਦੇ ਨਾਲ ਗੱਲਾਂ ਨੇ, ਡਾਇਰੈਕਟ ਗੱਲਾਂ ਨੇ। ਹਸਤ ਖੇਲ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਰੱਬ ਦੇ ਨਾਲ ਗੱਲਾਂ ਨੇ। ਗੁਰੂ ਗ੍ਰੰਥ ਸਾਹਿਬ ਜੀ ਰੱਬ ਨਾਲ ਗੱਲਾਂ ਕਰਦੇ ਨੇ, ਇਸ ਕਰਕੇ ਸਤਕਾਰ ਹੈ। ਮੇਰੇ ਕਹਿਣ ਦਾ ਭਾਵ, ਸਿੱਖ ਦੇ ਕੋਲ ਮਹਾਨ ਗੁਰੂ, ਪਰ ਅੱਜ ਇੱਕ ਘਾਟਾ ਪੈ ਰਿਹਾ ਵੀ ਸਿੱਖ ਇਸ ਗੁਰੂ ਤੋਂ ਪੁੱਛਣਾ ਬੰਦ ਕਰਦਾ ਪਿਆ ਹੈ। ਸਿੱਖ ਕਿਹਨਾਂ ਤੋਂ ਪੁੱਛਦਾ? ਸਿਆਣਿਆਂ ਦੇ ਕੋਲ ਜਾ ਕੇ, ਜੋਤਸ਼ੀਆਂ ਦੇ ਕੋਲ ਜਾ ਕਰਕੇ, ਉਹਨਾਂ ਦੇ ਕੋਲ ਟੇਵੇ ਲਵਾਉਂਦਾ ਵੀ ਤੁਸੀਂ ਦੱਸੋ ਭਲਿਆ ਵੀ ਤੇਰਾ ਏਡਾ ਮਹਾਨ ਗੁਰੂ ਹੋਏ, ਤੂੰ ਗੁਰੂ ਤੋਂ ਆ ਕੇ ਪੁੱਛ, ਅਰਦਾਸ ਕਰਕੇ ਹੁਕਮਨਾਮਾ ਲੈ, ਸਤਿਗੁਰੂ ਤੁਸੀਂ ਮੈਨੂੰ ਦੱਸੋ ਮੇਰੀ ਜ਼ਿੰਦਗੀ ਵਿੱਚ ਆਹ ਦੁੱਖ ਹੈ, ਮੇਰੀ ਜ਼ਿੰਦਗੀ ਵਿੱਚ ਆਹ ਵਿਘਨ ਹੈ। ਪਰ ਸਿੱਖ ਨੇ ਕਦੀ ਵੀ ਪੁੱਛਣ ਦਾ ਯਤਨ ਨਹੀਂ ਕੀਤਾ। ਕਿਉਂ? ਇਹਨੂੰ ਭਰੋਸਾ ਘੱਟ ਹੈ। ਇਹਨੂੰ ਭਰੋਸਾ ਪੰਡਤ ਤੇ ਬਹੁਤਾ, ਜੋਤਸ਼ੀ ਤੇ ਤਾਂਤਰਿਕ ਤੇ ਬਹੁਤਾ ਭਰੋਸਾ ਵੀ ਉਹਨਾਂ ਤੋਂ ਪੁੱਛ ਲਵਾਂ। ਵੇਖੋ, ਜਦੋਂ ਬੰਦਾ ਉਹਨਾਂ ਕੋਲ ਜਾਂਦਾ ਉਹ ਪੈਸੇ ਵੀ ਲੈਂਦੇ ਨੇ।
ਉਹਨਾਂ ਦਾ ਚਾਰਜ ਹੈ, ਉਹ ਪੈਸੇ ਵੀ ਲੈਣਗੇ। ਹੋ ਸਕਦਾ ਹੈ ਤੇ ਇੱਕ ਮੰਨ ਲਓ ਦੁਕਾਨ ਹੀ ਤੋਰੀ ਉਹਨਾਂ ਨੇ, ਇੱਕ ਹਿਸਾਬ ਦੀ ਉਹਨਾਂ ਨੇ ਦੁਕਾਨ ਹੀ ਤੋਰੀ ਹੋਈ ਹੈ, ਕੋਈ ਗਰੰਟੀ ਨਹੀਂ ਵੀ ਉਹਨਾਂ ਦਾ ਕੰਮ ਹੋਵੇ ਤੇ ਭਾਵੇਂ ਨਾ ਹੋਏ। ਭਲਿਆ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਦੇ ਕੋਲ ਆਏਗਾ, ਗੁਰੂ ਗ੍ਰੰਥ ਸਾਹਿਬ ਤੈਨੂੰ ਕਦੀ ਨਹੀਂ ਆਖਣਗੇ ਪਹਿਲਾਂ ਤੂੰ ਇੰਨੇ ਪੈਸੇ ਮੇਰੇ ਅੱਗੇ ਰੱਖ, ਕਦੀ ਨਹੀਂ ਗੁਰੂ ਆਖੇਗਾ। ਗੁਰੂ ਕਹਿੰਦਾ ਤੂੰ ਦੱਸ ਤੈਨੂੰ ਚਾਹੀਦਾ ਕੀ ਹੈ, ਤੂੰ ਪੁੱਛਣਾ ਕੀ ਚਾਹੁੰਦਾ ਵਾ, ਪੁੱਛਣਾ ਕੀ ਚਾਹੁੰਦਾ ਹੈ। ਤੇ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਪੁੱਛ ਵੀ ਸਕਦਾ ਹੈ। ਪਰ ਵੇਖਣ ਦੇ ਵਿੱਚ ਆਂਦਾ ਵੀ ਅੱਜ ਸਿੱਖ ਨੇ ਪੁੱਛਣਾ ਬੰਦ ਕੀਤਾ ਗੁਰੂ ਤੋਂ, ਬਹੁਤ ਵੱਡਾ ਘਾਟਾ ਹੈ। ਬਾਣੀ ਦੀ ਵਿਚਾਰ ਤੋਂ ਟੁੱਟ ਗਿਆ। ਇੱਕ ਵਿਦਵਾਨ ਸੱਜਣ ਨੇ ਬੜੀ ਸੋਹਣੀ ਬਾਤ ਲਿਖੀ, ਉਹ ਕਹਿੰਦਾ ਕੌਮੋਂ ਕੇ ਲਿਏ ਮੌਤ ਹੈ ਮਰਕਜ਼ ਸੇ ਜੁਦਾਈ। ਉਹ ਕਹਿੰਦਾ ਵੀ ਜਿਹੜੀਆਂ ਕੌਮਾਂ ਆਪਣੇ ਮੂਲ ਤੋਂ, ਆਪਣੇ ਮਰਕਜ਼ ਤੋਂ, ਕੇਂਦਰ ਤੋਂ ਟੁੱਟ ਜਾਂਦੀਆਂ ਨੇ, ਉਹਨਾਂ ਕੌਮਾਂ ਦਾ ਪਤਨ ਹੋ ਜਾਂਦਾ ਹੈ, ਉਹਨਾਂ ਕੌਮਾਂ ਦੀ ਮਾਨੋ ਇੱਕ ਤਰ੍ਹਾਂ ਦੀ ਮੌਤ ਹੋ ਜਾਂਦੀ ਹੈ। ਕੌਮੋਂ ਕੇ ਲਿਏ ਮੌਤ ਹੈ ਮਰਕਜ਼ ਸੇ ਜੁਦਾਈ, ਜਬ ਹੋ ਸਾਹੇ ਮਰਕਜ਼ ਦੀ ਹੈ ਕਿਆ ਖੁਦਾਈ। ਉਹ ਕਹਿੰਦਾ ਵੀ ਜਿਹੜੀਆਂ ਕੌਮਾਂ ਜੁੜੀਆਂ ਨੇ ਉਹਨਾਂ ਦਾ ਕਦੀ ਪਤਨ ਨਹੀਂ, ਜਿਹੜੀਆਂ ਕੌਮਾਂ ਆਪਣੇ ਮੂਲ ਤੋਂ ਟੁੱਟ ਜਾਂਦੀਆਂ ਨੇ ਉਹਨਾਂ ਦੇ ਵਿੱਚ ਨਕਾਰ, ਉਹਨਾਂ ਦੇ ਵਿੱਚ ਪਤਨ ਜ਼ਰੂਰ ਆਂਦਾ। ਅੱਜ ਵੇਖੀਏ, ਅੱਜ ਸਾਡੀ ਸਿੱਖ ਕੌਮ, ਆਪਾਂ ਆਖਦੇ ਹਾਂ ਵੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ। ਅੱਜ ਕੌਮ ਦੇ ਸਾਹਮਣੇ ਬੜੀਆਂ ਸਮੱਸਿਆਵਾਂ ਨੇ। ਕਿਹੜੀਆਂ ਸਮੱਸਿਆਵਾਂ? ਅੱਜ ਸਾਡੀ ਕੌਮ ਦੇ ਵਿੱਚ ਏਕਤਾ ਘਟਦੀ ਜਾ ਰਹੀ ਹੈ। ਨੌਜਵਾਨਾਂ ਦਾ ਸਿੱਖੀ ਦੇ ਵੱਲ ਬੜਾ ਘੱਟ ਰੁਝਾਨ ਹੈ। ਨੌਜਵਾਨ ਨਸ਼ਿਆਂ ਦੇ ਵਿੱਚ ਰੁੱਝੇ ਹੋਏ ਨੇ, ਡਰੱਗੀ ਬਣ ਚੁੱਕੇ ਨੇ। ਅੱਜ ਸਾਡੇ ਵਿੱਚ ਧੜੇਬੰਦੀਆਂ ਬਹੁਤ ਨੇ। ਅੱਜ ਸਿੱਖ ਖਿਮਾ ਕਰਿਆ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੜਦਾ ਹੈ। ਅੱਜ ਖਿਮਾ ਕਰਿਆ ਜੇ ਗੁਰਦੁਆਰਿਆਂ ਦੇ ਕੇਸ ਕੋਰਟਾਂ ਕਚਹਿਰੀਆਂ ਦੇ ਵਿੱਚ ਚੱਲਦੇ ਪਏ ਨੇ। ਬੜੀਆਂ ਸਮੱਸਿਆਵਾਂ ਨੇ। ਹੁਣ ਆਹ ਸਮੱਸਿਆਵਾਂ ਕਦੋਂ ਪੈਦਾ ਹੋਈਆਂ? ਕੌਮੋਂ ਕੇ ਲਿਏ ਮੌਤ ਹੈ ਮਰਕਜ਼ ਸੇ ਜੁਦਾਈ। ਜਦੋਂ ਸਿੱਖ ਬਾਣੀ ਤੋਂ ਟੁੱਟੇਗਾ, ਜਦੋਂ ਵੀ ਸਿੱਖ, ਜਿਹੜੀ ਵੀ ਕੌਮ ਆਪਣੇ ਮੂਲ ਤੋਂ ਟੁੱਟ ਜਾਏ, ਉਹਦੇ ਵਿੱਚ ਪਤਨ ਜ਼ਰੂਰ ਆਂਦਾ। ਇਸੇ ਤਰ੍ਹਾਂ ਜਦੋਂ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੋਂ ਟੁੱਟ ਜਾਏਗੀ, ਇਸ ਕੌਮ ਦੇ ਵਿੱਚ ਪਤਨ ਜ਼ਰੂਰ ਆਏਗਾ। ਅੱਜ ਸਾਡੇ ਸਾਹਮਣੇ ਜਿਹੜੀਆਂ ਔਂਕੜਾਂ ਆ ਰਹੀਆਂ ਨੇ, ਇਸੇ ਕਰਕੇ ਆ ਰਹੀਆਂ ਨੇ। ਇੱਕ ਹੋਰ ਬਹੁਤ ਵੱਡੀ ਔਂਕੜ ਆ ਰਹੀ ਵੀ ਸਾਡੀ ਕੌਮ ਦੇ ਵਿੱਚ, ਖਿਮਾ ਕਰਿਆ ਜੇ, ਗੁਣਵਾਨ ਦੀ ਕਦਰ ਘੱਟ ਹੈ, ਧਨਵਾਨ ਦੀ ਕਦਰ ਜ਼ਿਆਦਾ ਹੈ। ਧਨਵਾਨ ਦੀ ਕਦਰ ਬਹੁਤ ਜ਼ਿਆਦਾ ਹੈ, ਗੁਣਵਾਨ ਤੋਂ ਜ਼ਿਆਦਾ ਧਨਵਾਨ ਦੀ ਕਦਰ ਕੀਤੀ ਜਾ ਰਹੀ ਹੈ। ਕੋਈ ਧਾਰਮਿਕ ਕਮੇਟੀ ਦਾ ਅਹੁਦਾ ਹੈ, ਧਨਵਾਨ ਨੂੰ ਅੱਗੇ ਕੀਤਾ ਜਾਂਦਾ, ਗੁਣਵਾਨ ਨੂੰ ਨਹੀਂ। ਵੀ ਇਸ ਬੰਦੇ ਕੋਲ ਪੈਸਾ ਬੜਾ, ਜਾਇਦਾਦ ਬਹੁਤ ਹੈ, ਚੰਗਾ ਬੰਦਾ ਹੈ, ਗੁਣੀ ਬੰਦੇ ਨੂੰ ਅੱਗੇ ਨਹੀਂ ਕੀਤਾ ਜਾ ਰਿਹਾ। ਬੇਸ਼ੱਕ ਰਹਿਤ ਬਹਿਤ ਦਾ ਪੱਕਾ ਹੋਏ, ਇਤਿਹਾਸ ਤੇ ਬਾਣੀ ਤੋਂ ਜਾਣੂ ਹੋਏ, ਉਹਨੂੰ ਅੱਗੇ ਨਹੀਂ ਕੀਤਾ ਜਾਏਗਾ। ਅੱਜ ਖਿਮਾ ਕਰਿਆ ਜੇ ਸਾਡੀ ਕੌਮ ਦੇ ਵਿੱਚ ਧਨਵਾਨ ਦੀ ਕਦਰ ਹੋਣ ਲੱਗ ਪਈ ਹੈ, ਗੁਣਵਾਨ ਦੀ ਨਹੀਂ। ਦੋ ਸ਼ਬਦ ਨੇ, ਇੱਕ ਹੈ ਇਲੈਕਸ਼ਨ ਤੇ ਇੱਕ ਹੈ ਸਿਲੈਕਸ਼ਨ।
ਇਤਿਹਾਸ ਗਵਾਹ ਹੈ, ਜਦੋਂ ਵੀ ਕਿਤੇ ਸਿੱਖੀ ਦੇ ਵਿੱਚ ਅਜਿਹੀ ਕੋਈ ਗੱਲ ਆਈ ਤੇ ਗੁਣਾਂ ਦੇ ਆਧਾਰ ਤੇ ਚੋਣ ਹੋਈ ਹੈ। ਗੁਰੂ ਨਾਨਕ ਸਾਹਿਬ ਗੱਦੀ ਦੇਣ ਲੱਗੇ ਨੇ ਭਾਈ ਲਹਿਣਾ ਜੀ ਨੂੰ, ਤੇ ਮਹਾਰਾਜ ਨੇ ਉਸ ਵਕਤ ਵੋਟਾਂ ਨਹੀਂ ਪਵਾਈਆਂ ਸਨ ਵੀ ਸਿੱਖੋ ਤੁਸੀਂ ਦੱਸੋ ਮੈਂ ਸ੍ਰੀ ਚੰਦ ਨੂੰ ਗੱਦੀ ਦੇਵਾਂ ਕਿ ਭਾਈ ਲਹਿਣੇ ਨੂੰ ਗੱਦੀ ਦੇਵਾਂ। ਮਹਾਰਾਜ ਨੇ ਵੋਟਾਂ ਨਹੀਂ ਪਵਾਈਆਂ, ਸਾਹਿਬ ਨੇ ਗੁਣ ਵੇਖੇ ਸਨ। ਹੋ ਸਕਦਾ ਜੇਕਰ ਬਾਬਾ ਨਾਨਕ ਕਿਤੇ ਵੋਟਾਂ ਪਵਾਉਂਦਾ ਤੇ ਸ੍ਰੀ ਚੰਦ ਦੀਆਂ ਵੋਟਾਂ ਵੱਧ ਨਿਕਲ ਆਉਣੀਆਂ ਸੀ। ਲੋਕਾਂ ਨੇ ਆਖਣਾ ਸੀ ਮਹਾਰਾਜ ਤੇਰੀ ਔਲਾਦ ਹੈ, ਸ੍ਰੀ ਚੰਦ ਤੁਹਾਡਾ ਵੱਡਾ ਪੁੱਤਰ ਹੈ, ਇਹਨੂੰ ਗੱਦੀ ਤੇ ਬਹਾਓ, ਤੁਸੀਂ ਭਾਈ ਲਹਿਣੇ ਨੂੰ ਕਿਉਂ ਬਹਾ ਰਹੇ ਹੋ? ਭਾਈ ਲਹਿਣਾ ਤੇ ਦੂਰ ਦਾ ਹੈ, ਸ੍ਰੀ ਚੰਦ ਤੁਹਾਡੇ ਘਰ ਦਾ ਹੈ। ਜੇਕਰ ਮਹਾਰਾਜ ਕਿਤੇ ਉੱਥੇ ਇਲੈਕਸ਼ਨ ਕਰਾਉਂਦੇ, ਵੋਟਾਂ ਪਵਾਉਂਦੇ, ਹੋ ਸਕਦਾ ਸੀ ਸ੍ਰੀ ਚੰਦ ਗੱਦੀ ਤੇ ਬਹਿ ਜਾਂਦਾ। ਧੰਨ ਗੁਰੂ ਰਾਮਦਾਸ ਪਾਤਸ਼ਾਹ, ਉਹਨਾਂ ਨੇ ਗੁਣ ਵੇਖੇ ਨੇ, ਗੁਣਾਂ ਦੇ ਆਧਾਰ ਦੇ ਉੱਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਗੱਦੀ ਦਿੱਤੀ ਵੀ ਆ ਰੱਬ ਦਾ ਰੂਪ ਹੋ ਚੁੱਕਾ। ਤੇ ਜੇਕਰ ਮਹਾਰਾਜ ਉੱਥੇ ਸੰਗਤਾਂ ਨੂੰ ਪੁੱਛਦੇ, ਸੰਗਤਾਂ ਨੇ ਤੇ ਆਹ ਆਖ ਦੇਣਾ ਸੀ, ਮਸੰਦਾਂ ਨੇ ਆਹ ਆਖਣਾ ਸੀ, ਜਿਹੜੇ ਮਸੰਦ ਪ੍ਰਿਥੀ ਚੰਦ ਨਾਲ ਜੁੜੇ ਹੋਏ ਸਨ ਉਹਨਾਂ ਨੇ ਆਖਣਾ ਸੀ ਮਹਾਰਾਜ ਤੁਸੀਂ ਪ੍ਰਿਥੀ ਚੰਦ ਨੂੰ ਗੱਦੀ ਦੇਵੋ। ਹੋ ਸਕਦਾ ਸੀ ਪ੍ਰਿਥੀ ਚੰਦ ਦੇ ਸਪੋਰਟਰ ਵੱਧ ਨਿਕਲਦੇ, ਹੋ ਸਕਦਾ ਸੀ ਪ੍ਰਿਥੀ ਚੰਦ ਦੇ ਹਮਾਇਤੀ ਵੱਧ ਨਿਕਲਦੇ, ਪਰ ਮਹਾਰਾਜ ਨੇ ਗੁਣਾਂ ਦੇ ਆਧਾਰ ਤੇ ਚੋਣ ਕੀਤੀ। ਨਵਾਬ ਕਪੂਰ ਸਿੰਘ ਜਿਸ ਵਕਤ 1733 ਦੀ ਵਿਸਾਖੀ ਨੂੰ ਅਕਾਲ ਤਖਤ ਸਾਹਿਬ ਵਿਖੇ ਨਵਾਬੀ ਆਈ ਤੇ ਉਦੋਂ ਆਪ ਜਾਣਦੇ ਹੋ ਨਵਾਬੀ ਕਿਹਨੂੰ ਦਿੱਤੀ ਗਈ ਸੀ? ਨਵਾਬ ਕਪੂਰ ਸਿੰਘ ਹੋਰਾਂ ਨੂੰ। ਕਿਉਂ? ਮਹਾਨ ਗੁਰਸਿੱਖ ਨੇ, ਸੇਵਾ ਸਿਮਰਨ ਦੇ ਵਿੱਚ ਪਰਪੱਕ ਨੇ। ਸਾਡੀ ਕੌਮ ਦਾ ਇਤਿਹਾਸ ਗਵਾਹ ਹੈ ਵੀ ਇਸ ਕੌਮ ਦੇ ਵਿੱਚ ਪਹਿਲਾਂ ਗੁਣਵਾਨ ਦੀ ਕਦਰ ਹੁੰਦੀ ਸੀ, ਪਰ ਖਿਮਾ ਕਰਿਆ ਜੇ ਅੱਜ ਧਨਵਾਨ ਦੀ ਕਦਰ ਹੋ ਰਹੀ ਹੈ। ਅੱਜ ਧਨ ਦੇ ਆਧਾਰ ਤੇ ਆਪਾਂ ਤੋਲਦੇ ਹਾਂ। ਸਤਿਗੁਰ ਕਿਰਪਾ ਕਰਨ, ਜਿੰਨੀਆਂ ਵੀ ਸਾਡੀਆਂ ਔਂਕੜਾਂ ਨੇ ਸਾਡੀ ਕੌਮ ਦੇ ਸਾਹਮਣੇ ਆ ਰਹੀਆਂ ਨੇ, ਭਾਵੇਂ ਉਹ ਪੱਗ ਦਾ ਮਸਲਾ, ਭਾਵੇਂ ਉਹ ਨੌਜਵਾਨ ਪੀੜ੍ਹੀ ਦਾ ਮਸਲਾ ਹੈ, ਇੱਕ ਤਰੀਕੇ ਨਾਲ ਹੱਲ ਹੋ ਸਕਦਾ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਜੁੜ ਜਾਏਗਾ। ਵੇਦਾਂ ਦੇ ਅਖੀਰ ਦੇ ਵਿੱਚ ਸੁਣਨ ਦੇ ਉੱਤੇ ਜ਼ੋਰ ਦਿੱਤਾ ਹੈ। ਜਿਹੜੇ ਵੇਦ ਨੇ ਚਾਰ, ਉਹਨਾਂ ਦੀ ਸਮਾਪਤੀ ਤੇ ਜ਼ੋਰ ਦਿੱਤਾ ਗਿਆ, ਵੱਧ ਤੋਂ ਵੱਧ ਸੁਣੋ, ਵੱਧ ਤੋਂ ਵੱਧ ਸੁਣਿਆ ਜਾਏ। ਕੁਰਾਨ ਦੀ ਜਦੋਂ ਸਮਾਪਤੀ ਹੋਈ, ਕੁਰਾਨ ਦੀ ਸਮਾਪਤੀ ਤੇ ਪੜ੍ਹਨ ਤੇ ਜ਼ੋਰ ਦਿੱਤਾ ਗਿਆ ਵੀ ਵੱਧ ਤੋਂ ਵੱਧ ਇਹਨੂੰ ਪੜ੍ਹਿਆ ਜਾਏ। ਬਾਈਬਲ ਦੀ ਜਦੋਂ ਸਮਾਪਤੀ ਹੁੰਦੀ, ਬਾਈਬਲ ਦੀ ਸਮਾਪਤੀ ਤੇ ਜ਼ੋਰ ਦਿੱਤਾ ਗਿਆ ਹੈ ਇਕੱਠਾ ਕਰਨ ਤੇ, ਕੁਲੈਕਸ਼ਨ ਤੇ, ਵੱਧ ਤੋਂ ਵੱਧ ਗੁਣਾਂ ਨੂੰ ਇਕੱਤਰ ਕੀਤਾ ਜਾਏ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਮਾਪਤੀ ਹੋ ਰਹੀ ਹੈ, ਨਾ ਤੇ ਪੜ੍ਹਨ ਤੇ ਜ਼ੋਰ ਦਿੱਤਾ, ਨਾ ਸੁਣਨ ਤੇ, ਵਿਚਾਰਨ ਤੇ ਜ਼ੋਰ ਦਿੱਤਾ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ, ਸੰਤੋਖ, ਵਿਚਾਰੋ।
ਜਦੋਂ ਸਮਾਪਤੀ ਹੋ ਰਹੀ ਏ ਤੇ ਉਦੋਂ ਇੱਕ ਗੱਲ ਆ ਰਹੀ ਵੀ ਤਿੰਨ ਵਸਤੂਆਂ ਨੇ, ਸੱਤ ਹੈ, ਸੰਤੋਖ ਹੈ ਤੇ ਵਿਚਾਰ ਹੈ। ਤੇ ਸਿੱਖ ਨੂੰ ਆਖਿਆ ਤੂੰ ਵਿਚਾਰ ਦੇ ਨਾਲ ਜੁੜਨਾ ਹੈ। ਸਾਡੇ ਘਰ ਦੇ ਵਿੱਚ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਏ, ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ ਇਕੱਠਿਆਂ ਕਰਕੇ ਆਪਾਂ ਵਿਚਾਰ ਕਰਦੇ ਹਾਂ। ਕੋਈ ਦੁਨਿਆਵੀ ਕੰਮ ਹੋਏ, ਕੋਈ ਕਾਰੋਬਾਰ ਖੋਲ੍ਹਣਾ ਹੋਏ, ਪਹਿਲਾਂ ਵਿਚਾਰ ਕੀਤੀ ਜਾਂਦੀ ਹੈ। ਦੁਨਿਆਵੀ ਪੱਧਰ ਤੇ ਬੰਦਾ ਵਿਚਾਰ ਕਰਦਾ, ਪਰ ਖਿਮਾ ਕਰਿਆ ਜੇ ਅੱਜ ਧਰਮ ਦੀ ਦੁਨੀਆ ਦੇ ਵਿੱਚ ਵਿਚਾਰ ਨਹੀਂ ਕੀਤੀ ਜਾ ਰਹੀ। ਮਹਾਰਾਜ ਨੇ ਤੇ ਆਖਿਆ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੱਜ ਵੇਖਿਆ ਜਾਏ ਜੇਕਰ ਸਿੱਖ ਵਿਚਾਰੇ ਮੈਂ ਮੱਥਾ ਕਿਹਨੂੰ ਟੇਕਣਾ, ਜਦੋਂ ਸਿੱਖ ਇਸ ਗੱਲ ਦੀ ਵਿਚਾਰ ਕਰ ਲੇਗਾ ਉਹ ਕਦੀ ਵੀ ਦੇਹਧਾਰੀ ਦੰਭੀ ਪਖੰਡੀ ਨੂੰ ਮੱਥਾ ਨਹੀਂ ਟੇਕੇਗਾ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ। ਸਿੱਖ ਜੇਕਰ ਵਿਚਾਰ ਕਰ ਲੇ ਦਾਨ ਕਿੱਥੇ ਕਰਨਾ ਤੇ ਕਿਹਨੂੰ ਕਰਨਾ, ਕਦੀ ਵੀ ਸਿੱਖ ਗਲਤ ਥਾਂ ਤੇ ਦਾਨ ਨਹੀਂ ਕਰੇਗਾ। ਜੇਕਰ ਸਿੱਖ ਵਿਚਾਰ ਕਰ ਲੇ, ਸਤਿਗੁਰ ਕਿਰਪਾ ਕਰਨ, ਸਿੱਖ ਦੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਵਰਗਾ ਗੁਰੂ, ਪਰ ਖਿਮਾ ਕਰਿਆ ਜੇ ਬਾਣੀ ਦੀ ਵਿਚਾਰ ਤੋਂ ਟੁੱਟਦਾ ਜਾ ਰਿਹਾ ਹੈ। ਉਸ ਵਿਦਵਾਨ ਸੱਜਣ ਨੇ ਜਿਹੜੀ ਬਾਤ ਲਿਖੀ, ਕੌਮੋਂ ਕੇ ਲਿਏ ਮੌਤ ਹੈ ਮਰਕਜ਼ ਸੇ ਜੁਦਾਈ, ਜਬ ਹੋ ਸਾਹੇ ਮਰਕਜ਼ ਤਬ ਖੁਦੀ ਹੈ ਕਿਆ ਖੁਦਾਈ।